ਦਿਲਨਾਜ਼।
ਤੇਰਾ ਪੁੱਤ?
ਚਾਹਤ।
ਅੱਛਾ, ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਪਿੰਡ ਵਾਸੀਆਂ ਨੂੰ ਪੁੱਤ?
ਛੱਤ ਪਊ, ਛੱਤ ਪਊ।
ਕਦੋਂ ਪੈਣੀ ਪੁੱਤ?
ਕੱਲ੍ਹ ਨੂੰ। ਕੱਲ੍ਹ ਨੂੰ।
ਕੱਲ੍ਹ ਨੂੰ ਛੱਤ ਪੈਣੀ ਹੈ?
ਹਾਂ।
ਤੇ ਹੁਣ ਕੀ ਬੇਨਤੀ ਕਰੋਗੇ?
ਵੀ ਸਾਰੇ ਆਉਣ।
ਸਾਰੇ ਆਉਣ।
ਤੇ ਇੱਕ ਪੁੱਤ ਹੋਰ, ਤੁਹਾਨੂੰ ਸਮਾਨ ਕੀ ਕੀ ਚਾਹੀਦਾ ਹੈ ਛੱਤ ਵਾਸਤੇ?
ਸਾਰਾ ਸਮਾਨ। ਸਾਰਾ ਸਮਾਨ।
ਦੋਸਤੋ, ਇਹ ਬੇਟੀਆਂ ਦੋਨੇ ਬੈਠੀਆਂ ਨੇ ਨੰਗਲ ਕਲਾਂ ਦੀਆਂ। ਇਹਨਾਂ ਦੇ ਪਿਤਾ ਦੀ ਡੈਥ ਹੋ ਗਈ ਸੀ। 600 ਫੁੱਟ ਏਰੀਆ ਹੈਗਾ ਜਿੱਥੇ ਕੱਲ੍ਹ ਨੂੰ ਛੱਤ ਪੈਣੀ ਹੈ। ਸਾਡੇ ਫੌਜੀ ਸਾਹਿਬ ਬੈਠੇ ਆ, ਉਹਨਾਂ ਨਾਲ ਵੀ ਗੱਲ ਕਰਵਾਵਾਂਗੇ। ਪਿੰਡ ਵਾਸੀਆਂ ਨੇ ਰਲ ਮਿਲ ਕੇ ਛੱਤ ਤੱਕ ਲੈ ਗਏ, ਪਰ ਹੁਣ ਛੱਤ ਤੇ ਜਾ ਕੇ ਕੰਮ ਰੁਕ ਗਿਆ ਸੀਗਾ ਤੇ ਕੱਲ੍ਹ ਨੂੰ ਪੈਣੀ ਆ ਛੱਤ। 600 ਫੁੱਟ ਏਰੀਆ ਹੈ। ਆਪਾਂ ਇੱਕ ਨੰਬਰ ਨਾਲ ਵੀਡੀਓ ਦੇ ਵਿੱਚ ਪਾ ਦਾਂਗੇ, ਤੁਸੀਂ ਉਸ ਨੰਬਰ ਤੇ ਫੋਨ ਕਰਕੇ ਸੀਮੈਂਟ, ਬਰੇਤੀ, ਬਜਰੀ, ਸਰੀਆ, ਇੱਟਾਂ ਜੋ ਵੀ ਸਹਿਯੋਗ ਕਰ ਸਕਦੇ ਹੋ ਉਹ ਵੀ ਕਰਨਾ। ਇੱਕ ਵਾਰ ਤਾਂ ਕੱਲ੍ਹ ਨੂੰ ਛੱਤ ਪਾਉਣੀ ਆ, ਉਸ ਤੋਂ ਬਾਅਦ ਜਦੋਂ ਆਪਾਂ ਦੁਬਾਰਾ ਕੰਮ ਸ਼ੁਰੂ ਕਰਾਂਗੇ, ਤਿਆਰ ਕਰਕੇ ਦੇਵਾਂਗੇ ਮਕਾਨ ਇਹਨਾਂ ਨੂੰ, ਉਹ ਤਾਂ ਹੀਲਾ ਵਸੀਲਾ ਹੋ ਜਾਵੇਗਾ, ਕਿਉਂਕਿ ਆਪਣੇ ਕੋਲੇ 15-20 ਦਿਨਾਂ ਦਾ ਸਮਾਂ ਹੋਵੇਗਾ। 15 ਕੁ ਦਿਨਾਂ ਵਿੱਚ ਤਿਆਰੀ ਹੋ ਜਾਂਦੀ ਹੈ, ਪਰ ਹੁਣ ਜਿਹੜੀ ਅੱਜ ਸਖਤ ਲੋੜ ਹੈ, ਉਹ ਕੱਲ੍ਹ ਨੂੰ ਛੱਤ ਪੈਣੀ ਹੈ। 10 ਕੁ ਵਜੇ ਤੱਕ ਇੱਟ, ਸੀਮਿੰਟ, ਬਰੇਤੀ, ਬਜਰੀ ਆਪਾਂ ਨੂੰ ਚਾਹੀਦਾ ਹੈਗਾ। ਅਸੀਂ ਪਰਿਵਾਰ ਦਾ ਨੰਬਰ ਤੇ ਐਡਰੈਸ ਦੇ ਦਾਂਗੇ। ਪਿੰਡ ਨੰਗਲ ਕਲਾਂ ਹੈਗਾ, ਬੱਸ ਸਟੈਂਡ ਕੋਲ ਆ ਕੇ। ਕੀ ਨਾਂ ਬਾਈ ਜੀ?
ਹੈਪੀ।
ਜੀ, ਮਾੜਾ ਦੱਸਿਓ ਫੌਜੀ ਸਾਹਿਬ ਜੇ ਕਿਸੇ ਨੇ
ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਵੀਰਵਾਲ ਜੀ, ਤੁਹਾਡਾ ਇੱਥੇ ਪਹੁੰਚਣ ਤੇ ਅਸੀਂ ਧੰਨਵਾਦ ਕਰਦੇ ਹਾਂਗੇ। ਦਿਲਨਾਜ਼ ਤੇ ਚਾਹਤ ਬੱਚੀਆਂ ਨੇਗੀਆਂ, ਡੀਸੀ ਸਾਹਿਬ ਵੱਲੋਂ ਸਨਮਾਨਿਤ ਕੀਤੀਆਂ ਗਈਆਂ। ਡੀਸੀ ਸਾਹਿਬ ਨੂੰ ਮਿਲਣ ਗਏ ਸੀ। ਡੀਸੀ ਸਾਹਿਬ ਮਾਨਸਾ ਕੁਲਵੰਤ ਸਿੰਘ ਜੀ ਨੇ ਇੰਨਾ ਮਾਣ ਸਤਿਕਾਰ ਬਖਸ਼ਿਆ, ਬੱਚਿਆਂ ਨੂੰ ਮਠਿਆਈ ਅੱਡ, ਬੱਚਿਆਂ ਦੇ ਪੜ੍ਹਾਈ ਤੱਕ ਦਾ ਖਰਚਾ ਤੱਕ ਵੀ ਉੱਠ ਲਿਆ। ਡੀਸੀ ਸਾਹਿਬ ਮਾਨਸਾ ਬਹੁਤ ਵਧੀਆ ਇਨਸਾਨ ਨੇਗੇ। ਤੇ ਕੱਲ੍ਹ ਨੂੰ 600 ਸਕੁਏਅਰ ਫੁੱਟ ਏਰੀਏ ਦੇ ਕਰੀਬ ਛੱਤ ਪੈਣੀ ਹੈਗੀ, ਜੋ ਕਿ ਪਿੰਡ ਵੱਲੋਂ ਅਸੀਂ ਘਰ ਘਰ ਜਾ ਕੇ ਪੈਸਾ ਇਕੱਠਾ ਕੀਤਾ ਹੈਗਾ। ਤੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਕੱਲ੍ਹ ਨੂੰ ਵੀਰ ਛੱਤ ਤੇ ਜ਼ਰੂਰ ਪਹੁੰਚਣ ਜੀ।
ਸੋ ਦੋਸਤੋ, ਜਿਹੜਾ ਆਪਾਂ ਸੀਮੈਂਟ, ਬਰੇਤੀ, ਬਜਰੀ ਤੁਸੀਂ ਭੇਜੋਗੇ, ਉਹਦੀ ਬਾਅਦ 'ਚ ਵੀ ਲੋੜ ਪਊਗੀ, ਕਿਉਂਕਿ ਫਰਸ਼ ਵੀ ਲਾਉਣਗੇ, ਉਸ ਤੋਂ ਬਾਅਦ ਪਲਸਤਰ ਵੀ ਕਰਨੇ ਹੋਣਗੇ। ਇੱਕ ਵਾਰ ਤੁਸੀਂ ਕੱਲ੍ਹ ਨੂੰ, ਜੇ ਸਾਨੂੰ ਅੱਜ ਹੀ ਤੁਸੀਂ ਮੈਸੇਜ ਕਰ ਦੋ ਜਾਂ ਕੱਲ੍ਹ ਨੂੰ 10 ਵਜੇ ਤੱਕ ਸਾਨੂੰ ਮੈਸੇਜ ਕਰ ਦੋ, ਉਹ ਅਸੀਂ ਪਰਿਵਾਰ ਨੂੰ ਕਹਿ ਦਾਂਗੇ ਵੀ ਆਹ ਸਮਾਨ ਦਾ ਪ੍ਰਬੰਧ ਹੋ ਗਿਆ, ਉਹ ਪਰਿਵਾਰ ਨਾ ਖਰੀਦੇਗਾ। ਅਤੇ ਜਿਹੜੀ ਚੀਜ਼ ਰਹਿ ਗਈ, ਉਹ ਤਾਂ ਫਿਰ ਪਿੰਡ ਵਾਸੀਆਂ ਨੂੰ ਜਾਂ ਪਰਿਵਾਰ ਵਾਸੀਆਂ ਨੂੰ ਕੁਝ ਵੀ, ਪਰਿਵਾਰ ਵਾਲਿਆਂ ਨੂੰ ਕੁਝ ਵੀ ਕਰਨਾ ਪਵੇ, ਹੀਲਾ ਵਸੀਲਾ ਕਰਕੇ ਸਮਾਨ ਖਰੀਦਣਾ ਪਵੇਗਾ। ਪਰ ਇੱਕ ਵਾਰ ਤੁਹਾਨੂੰ ਬੇਨਤੀ ਕਰਦੇ ਹਾਂ, ਛੋਟੀਆਂ ਛੋਟੀਆਂ ਦੋ ਪਿਆਰੀਆਂ ਬੇਟੀਆਂ ਨੇ, ਕਈ ਵਾਰ ਹਾਲਾਤ ਅਜਿਹੇ ਬਣ ਜਾਂਦੇ ਨੇ ਕਿ ਬੰਦਾ ਕੁਝ ਕਹਿ ਵੀ ਨਹੀਂ ਸਕਦਾ, ਪਰ ਇਹਨਾਂ ਬੇਟੀਆਂ ਲਈ ਪਹਿਲਾਂ ਵੀ ਸਾਡੇ ਪਿੰਡ ਨੰਗਲ ਕਲਾਂ ਦੇ ਆਰਮੀ ਵਾਲੇ ਸਾਡੇ ਵੀਰ ਨੇ, ਫੌਜੀ ਜਵਾਨ, ਇਹਨਾਂ ਨੇ ਬਹੁਤ ਕੁਝ ਕੀਤਾ, ਇਲਾਜ ਕਰਵਾਉਣ ਦੀ ਵੀ ਕੋਸ਼ਿਸ਼ ਕਰੀ, ਪਰ ਰੱਬ ਅੱਗੇ ਕੋਈ ਬਾਂਹ ਨਹੀਂ ਗਈ। ਹੁਣ ਕੱਲ੍ਹ ਨੂੰ ਇਹਨਾਂ ਦੇ ਘਰ ਦੀ ਛੱਤ ਪੈਣੀ ਹੈ ਤੇ ਤੁਸੀਂ ਸਾਨੂੰ ਕਮੈਂਟ ਵਿੱਚ ਦੱਸ ਦੇਣਾ ਕਿ ਕੌਣ ਸੀਮਿੰਟ, ਬਰੇਤੀ ਜਾਂ ਸਰੀਆ ਭੇਜ ਰਿਹਾ ਹੈ। ਕੱਲ੍ਹ ਨੂੰ ਜਦੋਂ ਛੱਤ ਪਵੇਗੀ, ਉਸ ਸਮੇਂ ਤੁਹਾਡੀ ਪਰਿਵਾਰ ਨਾਲ ਗੱਲ ਅਸੀਂ ਜ਼ਰੂਰ ਕਰਵਾਵਾਂਗੇ। ਧੰਨਵਾਦ।